ਸੁਧਾਰ ਲਹਿਰ ਦੇ ਆਗੂ ਹੋਣ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਣ, ਸਾਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਆਪਣਾ ਪੱਖ ਰੱਖਣਾ, ਤਲਬ ਹੋਣਾ, ਇਕੱਤਰਤਾ ਰੱਖੀ ਗਈ ਹੈ। ਤੇ ਇਸ ਤੋਂ ਪਹਿਲਾਂ ਸੁਧਾਰ ਲਹਿਰ ਦੇ ਜਿਹੜੇ ਆਗੂ ਸੀਗੇ, ਉਹਨਾਂ ਨੇ ਵੱਖ-ਵੱਖ ਅਹੁਦੇ ਵੀ ਸੰਭਾਲੇ ਹੋਏ ਸੀਗੇ ਸੁਧਾਰ ਲਹਿਰ ਦੇ ਵਿੱਚ, ਉਹਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ ਨੇ ਜੀ।
ਤੇ ਸੁਧਾਰ ਲਹਿਰ ਦੇ ਬੰਦੇ ਨੇ ਅਸਤੀਫੇ ਦੇ ਕੇ ਹੁਣ ਆਪਣੇ ਆਪ ਨੂੰ ਇੱਕ ਅਦਨੇ ਸਿੱਖ ਬਣਾ ਕੇ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਲਿਆ 2 ਦਸੰਬਰ ਨੂੰ। Sukhdev Singh Dhindsa, ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਪਹਿਲਾਂ ਜਗੀਰ ਕੌਰ ਨੇ ਦਿੱਤਾ ਸੀਗਾ ਜੀ ਅਸਤੀਫਾ।
ਸੁਧਾਰ ਲਹਿਰ ਦੇ ਆਗੂ ਹੋਣ ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਣ, ਸਾਰਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਆਪਣਾ ਪੱਖ ਰੱਖਣਾ, ਤਲਬ ਹੋਣਾ, ਇਕੱਤਰਤਾ ਰੱਖੀ ਗਈ ਹੈ। ਤੇ ਇਸ ਤੋਂ ਪਹਿਲਾਂ ਸੁਧਾਰ ਲਹਿਰ ਦੇ ਜਿਹੜੇ ਆਗੂ ਸੀਗੇ, ਉਹਨਾਂ ਨੇ ਵੱਖ-ਵੱਖ ਅਹੁਦੇ ਵੀ ਸੰਭਾਲੇ ਹੋਏ ਸੀਗੇ ਸੁਧਾਰ ਲਹਿਰ ਦੇ ਵਿੱਚ, ਉਹਨਾਂ ਨੇ ਆਪਣੇ ਅਸਤੀਫੇ ਦੇ ਦਿੱਤੇ ਨੇ ਜੀ।
ਅਸਤੀਫੇ ਦੇ ਦਿੱਤੇ ਆ ਜੀ। ਦੇਖੋ ਜੀ, ਅਸਤੀਫੇ ਦੇਣ ਵਾਲੇ ਬੰਦੇ ਵੀ ਹੈਗੇ ਆ ਜੀ, ਸੁਖਦੇਵ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਪਹਿਲਾਂ ਜਗੀਰ ਕੌਰ ਨੇ ਦਿੱਤਾ ਸੀਗਾ ਜੀ ਅਸਤੀਫਾ। ਹੋਰ ਕਿੰਨੇ ਬੰਦਿਆਂ ਨੇ ਅਸਤੀਫੇ ਪਹਿਲਾਂ ਦੇ ਦਿੱਤੇ ਸੀਗੇ, ਪਰਮਿੰਦਰ ਢੀਂਡਸਾ। ਤੇ ਸੁਧਾਰ ਲਹਿਰ ਦੇ ਬੰਦਿਆਂ ਨੇ ਅਸਤੀਫੇ ਦੇ ਕੇ ਹੁਣ ਆਪਣੇ ਆਪ ਨੂੰ ਇੱਕ ਅਦਨੇ ਸਿੱਖ ਬਣਾ ਕੇ ਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਲਿਆ 2 ਦਸੰਬਰ ਨੂੰ। ਤੇ ਉਹ ਜਾਣਗੇ ਉੱਥੇ ਜੀ 2 ਦਸੰਬਰ ਨੂੰ ਪੇਸ਼ ਹੋਣਗੇ ਜਾ ਕੇ ਜੀ ਆਪਣੀ ਗਲਤੀਆਂ ਦੀ। ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੇ ਕੱਲ੍ਹ ਮੈਸੇਜ ਜਾਰੀ ਕੀਤਾ ਨਾ ਜੀ, ਉਹਨੇ ਖਬਰਦਾਰ ਕੀਤਾ, ਉਹ ਬੜਾ ਖਤਰਨਾਕ ਹੈ, ਬੜੀ ਵੱਡੀ ਗੱਲ ਆ। ਉਹ ਉਸ ਦੀ ਯਾਦ ਤਾਜ਼ਾ ਕਰਾ ਗਿਆ ਜੀ, 2092 93 ਤੇ ਯਾਦ ਤਾਜ਼ਾ ਕਰਾ ਗਿਆ ਉਹ ਮੈਸੇਜ, ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਬੁਲਾਇਆ ਗਿਆ ਸੀ ਪੰਥਕ ਏਕਤਾ ਵਾਸਤੇ, ਉਹ ਨਹੀਂ ਆਏ ਸੀਗੇ। ਫਿਰ ਬੁਲਾਇਆ ਗਿਆ, ਨਹੀਂ ਆਏ, ਫਿਰ ਬੁਲਾਇਆ ਗਿਆ, ਨਹੀਂ ਆਏ। ਫਿਰ ਉਹ ਜਦੋਂ ਆਏ 50,000 ਬੰਦਾ ਨਾਲ ਲੈ ਕੇ ਆਏ ਸੀਗੇ। 50,000 ਅੰਕੜਾ ਕਹਿੰਦੇ ਲੋਕ, ਪਤਾ ਨਹੀਂ ਘੱਟ ਵੱਧ ਹੋ ਸਕਦਾ, ਨਾਲ ਬੰਦਾ ਲੈ ਕੇ ਆਏ ਸੀ। ਸ੍ਰੀ ਅਕਾਲ ਤਖਤ ਸਾਹਿਬ ਨੂੰ ਕਹਿੰਦੇ ਕਿ ਉਹਨੂੰ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਿ ਤੁਸੀਂ ਏਕਤਾ ਕਰ ਲਓ। ਉਹ ਕਹਿੰਦੇ ਅਸੀਂ ਨਹੀਂ ਏਕਤਾ ਕਰਦੇ। ਉਹ ਕਹਿੰਦੇ ਵੀ ਤੁਹਾਨੂੰ ਏਕਤਾ ਕਰਨੀ ਚਾਹੀਦੀ ਹੈ, ਨਹੀਂ ਤਾਂ ਤੁਹਾਡੇ ਖਿਲਾਫ ਅਸੀਂ ਹੁਕਮਨਾਮਾ ਜਾਰੀ ਕਰਾਂਗੇ। ਤੇ ਇਹ ਗੱਲ ਆਖੀ ਨਹੀਂ ਤੇ ਬਾਦਲ ਦੇ ਬੰਦਿਆਂ ਨੇ ਫੜ ਲਿਆ ਉਹਨੂੰ, ਮਨਜੀਤ ਸਿੰਘ ਨੂੰ। ਉਹ ਭੱਜੇ, ਭੱਜ ਕੇ ਬਾਥਰੂਮ 'ਚ ਵੜ ਗਏ, ਉਹਦੇ ਠੁੱਡੇ ਮਾਰੇ ਗਏ ਉਹਦੇ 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 ਉਹਨਾਂ ਨੂੰ ਦਰਵਾਜ਼ਿਆਂ ਨੂੰ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਭੱਜ ਕੇ ਜਾਨ ਬਚਾਈ ਸੀ ਆਪਣੀ। ਇਹ ਮੈਂ ਨਹੀਂ ਕਹਿੰਦਾ, ਇਹ ਬੜੇ ਲੋਕ ਉਸ ਟਾਈਮ ਉੱਥੇ ਹਾਜ਼ਰ ਲੋਕ ਕਹਿੰਦੇ ਆ, ਜਥੇਦਾਰ ਜਿਹੜਾ ਕਿ ਇੰਦਰ ਸਿੰਘ ਘੱਗਾ ਕਹਿੰਦਾ, ਬਲਦੇਵ ਸਿਰਸਾ ਕਹਿੰਦਾ, ਹੋਰ ਕਈ ਬੰਦੇ ਕਹਿੰਦੇ ਆ ਉਧਰ ਵੀ ਉਸ ਟਾਈਮ ਜਾਨ ਬਚਾਈ ਸੀ ਭੱਜ ਕੇ, ਪਰ ਬਾਦਲ ਨੇ ਮੰਨੀ ਨਹੀਂ ਸੀ ਗੱਲ। ਫਿਰ ਬਾਅਦ 'ਚ ਦਬਵੀਂ ਬਾਬ ਚ ਪ੍ਰੋਫੈਸਰ ਮਨਜੀਤ ਸਿੰਘ ਨੇ ਕਹਿੰਦਾ ਸੀਗਾ ਕਿ ਬਾਦਲ ਦਾ ਬਾਈਕਾਟ ਕਰੋ, ਜੇ ਵੱਡੀ ਆਵਾਜ਼ 'ਚ ਕਹਿੰਦੇ ਸ਼ਾਇਦ ਬਾਈਕਾਟ ਹੋ ਜਾਂਦਾ। ਹੁਣ ਉਸ ਗੱਲ ਦੀ ਯਾਦ ਤਾਜ਼ਾ ਕਰਾਤੀ ਗਿਆਨੀ ਰਘਬੀਰ ਸਿੰਘ ਦੇ ਇਸ ਮੈਸੇਜ ਨੇ। ਉਹਨੇ ਕਿਹਾ ਕਿ 2 ਤਰੀਕ ਨੂੰ ਜਦੋਂ ਤੁਸੀਂ ਇੱਥੇ ਆਓਗੇ, ਉੱਥੇ ਕੋਈ ਹੁੜਦੰਗ ਨਹੀਂ ਮਚਾਉਣਾ, ਕੋਈ ਉੱਥੇ ਹੰਗਾਮਾ ਨਹੀਂ ਕਰਨਾ, ਕੋਈ ਰੌਲਾ ਨਹੀਂ ਪਾਉਣਾ, ਬਿਲਕੁਲ ਸ਼ਾਂਤੀਪੂਰਵਕ ਆ ਕੇ ਪੇਸ਼ ਹੋਣਾ ਹੈ ਤੇ ਸ਼ਾਂਤੀਪੂਰਵਕ ਆ ਕੇ ਜੋ ਕੁਝ ਹੋਏਗਾ ਸੁਣ ਕੇ ਚੱਲ ਜਾਣਾ। ਜਿਵੇਂ ਉਹ ਮੇਰੇ ਕਹਿਣ ਦਾ ਭਾਵ ਹੈ ਕਿ ਉੱਦਾਂ ਨਾ ਤਾਂ ਕਰਿਓ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਨੇ ਕੀਤਾ ਸੀਗਾ ਕਿ ਮੇਰੇ ਮਗਰ ਹੀ ਪੈ ਜਾਓ, ਬਲਕਿ ਉਹਨੇ ਉਹ ਖਬਰਦਾਰ ਕੀਤਾ ਉਹਨਾਂ ਨੂੰ ਕਿ ਜੇ ਤੁਸੀਂ ਇੱਦਾਂ ਦੀ ਕਾਰਵਾਈ ਕੀਤੀ ਹੈ ਤਾਂ ਕਿਤੇ ਅਗਲੇ ਹੋਰ ਹੋਏਗਾ। ਕੀ ਹੋਏਗਾ 2 ਤਰੀਕ ਨੂੰ, ਕੀ ਸੰਭਾਵਨਾ ਹੈ? ਬਹੁਤ ਸਾਰੇ ਲੋਕਾਂ ਦੇ ਮਨਾਂ ਵਿੱਚ ਬੜੇ ਵੱਡੇ ਸਵਾਲ ਹੈਗੇ ਆ। ਕੀ ਹੋਏਗਾ 2 ਤਰੀਕ ਨੂੰ? Jathedar ਸਾਹਿਬ ਕੀ ਕਰਨਗੇ ਇਹਨਾਂ ਦਾ ਸਾਰਿਆਂ ਦਾ? ਜਿਹੜੇ ਮੰਤਰੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਮੰਤਰੀ ਬਣੇ ਲੋਕ ਮੌਜਾਂ ਮਾਣ ਰਹੇ ਸੀਗੇ, ਗੱਡੀਆਂ ਅੱਗੇ ਪਿੱਛੇ ਪੁਲਿਸ ਦੀਆਂ ਲੈ ਕੇ ਟੂੰ ਟੂੰ ਕਰਦੀਆਂ ਫਿਰਦੀਆਂ ਸੀ, ਗੱਡੀਆਂ ਘੁੰਮਦੇ ਫਿਰਦੇ ਸੀ, ਮੌਜਾਂ ਕਰਦੇ ਸੀਗੇ। ਉਧਰ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਖਿੱਲਰ ਰਹੇ ਨੇ, ਇਹ ਮੌਜਾਂ ਮਾਰਦੇ ਸੀਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਤਲਬ ਕਰਨਾ ਬਣਦਾ ਯਾਰ, ਉਹ ਕੀ ਛੱਡਦੇ? ਉਹ ਵੀ ਤਾਂ ਮੌਜਾਂ ਮਾਰਦੇ ਸੀਗੇ, ਉਹਨਾਂ ਨੂੰ ਤਾਂ ਬੋਲਣਾ ਸ਼ਰਮ ਆਉਣੀ ਚਾਹੀਦੀ ਸੀਗੀ ਸਾਰੇ ਮੈਂਬਰਾਂ ਨੂੰ। ਸਾਰੇ ਮੈਂਬਰ ਬੋਲਦੇ ਉੱਥੇ ਉਸ ਟਾਈਮ, ਉਹਨਾਂ ਨੂੰ ਵੀ ਤਲਬ ਕਰਨਾ ਬਣਦਾ ਸੀ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਚੁੱਪ ਰਹਿਣ ਵਾਲਾ ਬੰਦਾ ਵੀ ਤਾਂ ਗੁਨਾਹਗਾਰ ਹੁੰਦਾ। ਤੁਸੀਂ ਚੁੱਪ ਰਹਿ ਕੇ ਗੁਨਾਹ ਕੀਤਾ, ਇਹ ਬੜਾ ਖਤਰਨਾਕ ਗੁਨਾਹ ਹੈਗਾ ਹੈ। ਸੋ ਇਸ ਕਰਕੇ ਜਿਹੜਾ ਉਹ ਬੰਦੇ ਵੀ ਨਾਲ ਹੋਣੇ ਚਾਹੀਦੇ ਸੀ। ਚਲੋ Jathedar Akal Takht ਸਾਹਿਬ ਦਾ ਫੈਸਲਾ ਕੀ ਹੋਣਾ, ਅੱਗੇ ਕੀ ਹੋਏਗਾ, ਆਸ ਤਾਂ ਸੰਗਤਾਂ ਨੂੰ ਇਹ ਆ ਕਿ ਵੱਡਾ ਫੈਸਲਾ ਹੋਏਗਾ ਕੋਈ। Sukhbir Badal ਨੂੰ ਜੇਕਰ ਉਹ ਮਾਫ ਕਰ ਦਿੰਦੇ ਆ ਇਹ ਕਹਿ ਕੇ ਕਿ ਭਾਈ Sukhbir Badal ਇਹ ਤੂੰ ਉੱਥੇ ਜੋੜੇ ਸਾਫ਼ ਕਰ ਦੇ, ਤੂੰ ਉੱਥੇ ਪਾਠ ਸੁਣ ਲਾ, ਤੂੰ ਉੱਥੇ ਜਾ ਕੇ ਦੇਗ ਕਰਾ ਦੇ, ਤੂੰ ਇਹ ਜੇਕਰ ਤਾਂ ਇਹ ਹੁੰਦੀ ਆ ਫਿਰ ਤਾਂ ਸੰਗਤ ਨਹੀਂ, ਫਿਰ ਤਾਂ ਸਗੋਂ ਹੋਰ ਸਿਆਸੀ ਮੌਤ ਹੋਏਗੀ Sukhbir Badal ਦੀ, ਫੇਰ ਨਹੀਂ ਲੋਕਾਂ ਨੇ ਪ੍ਰਵਾਨ ਕਰਨਾ। ਉਹਦੀ ਮਿਸਾਲੀ ਸਜ਼ਾ ਹੋਵੇ ਤਾਂ ਗੱਲ ਬਣੇਗੀ ਸਾਰਿਆਂ ਦੀ। ਬੜੇ ਬੱਜਰ ਗੁਨਾਹ ਕੀਤੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੂੰ ਤੁਸੀਂ ਪੱਤਰੇ ਪੱਤਰੇ ਕਰਕੇ ਤੁਸੀਂ ਖਿੰਡਾਇਆ, ਤੁਸੀਂ ਸ਼ਹਿ ਦਿੱਤੀ ਉਹਨਾਂ ਨੂੰ, ਉਹ ਤਾਂ ਕਿ ਉਹਨਾਂ ਨੂੰ ਤਾਂ ਸ਼ਹਿ ਮਿਲੀ ਆ ਲੋਕਾਂ ਨੂੰ। ਤੁਸੀਂ ਵਿੱਚ ਸਰਕਾਰ, ਤੁਸੀਂ ਵੋਟਾਂ ਦੇ ਮਗਰ ਪੈ ਗਏ। ਹੁਣ ਉਹਨਾਂ ਵੋਟਾਂ ਦੇ ਮਗਰ ਪਏ, ਲੈ ਲਓ ਮਦਦ ਉਹਨਾਂ ਦੀ, ਤੁਹਾਨੂੰ ਪੰਜਾਬ ਨੇ ਨਕਾਰਤਾ ਹੈ, ਪੰਜਾਬ ਦੀ ਸੰਗਤ ਨੇ ਨਕਾਰਤਾ। ਹੁਣ ਕਿੱਦਾਂ ਸੈੱਟ ਹੋ ਸਕਦਾ ਇਹ ਗੱਲ ਵੱਖਰੀ ਆ, ਪਰ ਹੈ ਬੜਾ ਮੁਸ਼ਕਲ ਆ ਇਹ ਬੜਾ ਮੁਸ਼ਕਲ ਹੈਗਾ ਕਿ ਤੁਹਾਨੂੰ ਸੰਗਤ ਪ੍ਰਵਾਨ ਕਰ ਲਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।